ਦੋਸਤੋ, ਤੁਹਾਨੂੰ ਅਸੀਂ ਇੱਕ ਆਹ ਦਰਖਤ ਦਿਖਾ ਰਹੇ ਹਾਂ। ਇਸ ਦੇ ਪੱਤੇ ਵੀ ਤੁਹਾਨੂੰ ਦਿਖਾ ਰਹੇ ਹਾਂ। ਇਸ ਤੇ ਫੁੱਲ ਲੱਗੇ ਹੋਏ ਨੇ। ਦੱਸਦੇ ਨੇ ਵੀ ਇਹ ਦਰਖਤ ਦੇ ਪੱਤੇ ਆ ਜਿਹੜੇ ਬਹੁਤ ਹੀ ਗੁਣਕਾਰੀ ਨੇ। ਇਸ ਸੰਬੰਧ ਦੇ ਵਿੱਚ ਜਿਹੜੇ ਵੀਰ ਨੇ ਦਰਖਤ ਲਾਇਆ ਹੈ, ਅਸੀਂ ਤੁਹਾਡੀ ਉਸ ਨਾਲ ਵੀ ਗੱਲ ਕਰਵਾਉਂਦੇ ਹਾਂ ਵੀ ਇਹ ਕਿਸ ਚੀਜ਼ ਦਾ ਦਰਖਤ ਹੈ, ਕੀ ਨਾਮ ਹੈ ਇਸ ਦਰਖਤ ਦਾ। ਵੀ ਜਿਸ ਤਰ੍ਹਾਂ ਕਹਿੰਦੇ ਨੇ ਵੀ ਇਹ ਪੱਤੇ ਇਹਦੇ ਬਹੁਤ ਗੁਣਕਾਰੀ ਨੇ, ਤਾਂ ਇਹਦੇ ਬਾਰੇ, ਇਹਦੇ ਗੁਣਾਂ ਬਾਰੇ ਸਾਨੂੰ ਜਾਣਕਾਰੀ ਦੇਣਗੇ ਸਾਡੇ ਬੁੱਧੂ ਜੀ। ਹਾਂਜੀ, ਇਹ ਕਿਸ ਚੀਜ਼ ਦਾ ਦਰਖਤ ਹੈ ਤੇ ਕੀ ਇਹਦੇ ਫਾਇਦੇ ਨੇ, ਇਹਦੇ ਸੰਬੰਧ ਦੇ ਵਿੱਚ ਸਾਰਾ ਜਾਣਕਾਰੀ ਦਿਓ ਸਾਨੂੰ।
ਇਹ ਸਰ ਆਪਣੇ ਸਮਾਲੂ ਜੀ ਹੈ ਬੂਟਾ। ਇਹ ਜਿਵੇਂ ਜੋੜਾਂ 'ਚ ਦਰਦ ਹੁੰਦਾ ਜੀ, ਜਿਵੇਂ ਪੀੜ ਹੁੰਦੀ ਆ, ਇਹ ਕਮਰ 'ਚ ਪੀੜ ਹੁੰਦਾ, ਢੂਹੀ 'ਚ ਦਰਦ ਹੁੰਦਾ, ਇਹਦੀ ਆਪਣੀ ਗਰਮ ਕਰੋ ਤੇ ਆਪਣੀ ਇਹਦਾ ਲੇਸੋ।
ਅੱਛਾ।
ਲੇਸ ਕੇ ਜਿਹੜੇ ਦਰਦ ਦੂਰ ਹੁੰਦਾ ਇਹਦੇ ਨਾਲ।
ਨਹੀਂ, ਇਹਨੂੰ ਕਿਸ ਤਰ੍ਹਾਂ ਇਹਦਾ ਪ੍ਰਯੋਗ ਕਿਵੇਂ ਕਰਨਾ ਇਹਦਾ?
ਇਹ ਜੀ ਪਾਣੀ 'ਚ ਉਬਾਲੋ।
ਅੱਛਾ।
ਪਾਣੀ 'ਚ ਉਬਾਲ ਕੇ ਤੇ ਠੰਡਾ ਕਰਕੇ ਟਕੋਰ ਕਰੋ ਇਹਦੀ।
ਅੱਛਾ, ਟਕੋਰ ਕਰੋ ਇਹਦੀ।
ਹਾਂਜੀ।
ਇਹਦੇ ਨਾਲ ਕਹਿੰਦੇ ਵੀ ਨਹਾ ਲਏ ਬੰਦਾ।
ਨਹਾ ਲਏ, ਕੋਈ ਹਰਜ ਨਹੀਂ, ਕੋਈ ਐਨਰਜੀ ਆ, ਉਹ ਵੀ ਖਤਮ ਹੁੰਦੀ ਹੈ।
ਅੱਛਾ, ਐਨਰਜੀ ਵੀ ਖਤਮ ਹੁੰਦੀ ਹੈ?
ਹਾਂਜੀ।
ਠੀਕ ਹੈ।
ਇੱਥੋਂ ਇੱਕ ਮੁਲਾਜ਼ਮ ਸੀ ਆਪਣਾ, ਬੰਤ ਗੋਸ਼ਾਲਾ ਵਾਲਾ SI, ਉਹ ਇੱਥੋਂ ਬੂਟੇ ਤੋਂ ਲਿਜਾਂਦਾ ਰਿਹਾ, ਮੈਂ ਤੋੜ ਕੇ ਦਿੰਦਾ ਰਿਹਾ ਜੀ ਉਹਨੂੰ।
ਅੱਛਾ, ਹੋਰ ਵੀ ਇੱਥੋਂ ਬਹੁਤ ਲੈ ਕੇ ਜਾਂਦੇ?
ਬਹੁਤ ਲਿਜਾਂਦੇ ਜੀ, ਬਹੁਤ ਦੂਰ ਦੂਰ ਦੇ ਬੰਦੇ ਲਿਜਾਂਦੇ।
ਅੱਛਾ, ਅੱਛਾ।
ਇਹ ਬਹੁਤ ਗੁਣਾਕਾਰ ਚੀਜ਼ ਆ, ਮੇਰੀ ਬਹੁਤ ਸਾਂਭ ਕੇ ਰੱਖੀ ਵੀ ਹੈ ਜੀ।
ਅੱਛਾ, ਕਿੰਨੇ ਕੁ ਬੂਟੇ ਨੇ ਇੱਥੇ ਇਹ ਲੱਗੇ ਵੇ?
ਇੱਕੋ ਹੀ ਲੱਗਿਆ ਵਾ ਜੀ, ਹੋਰ ਵੀ ਲਾਉਣੇ ਆ ਹੁਣ।
ਅੱਛਾ, ਹੋਰ ਵੀ ਲਾਉਣੇ ਆ।
ਹਾਂਜੀ।
ਠੀਕ ਹੈ।
ਇਹ ਦੋਸਤੋ, ਮਾਰਕੀਟ ਕਮੇਟੀ ਦਫ਼ਤਰ 'ਚ।
ਆਹ ਦੱਸਿਆ ਸਾਡੇ ਬੁੱਧੂ ਜੀ ਨੇ ਵੀ ਇਹਦੇ ਪੱਤੇ ਤੋੜ ਕੇ ਉਹਨਾਂ ਨੂੰ ਉਬਾਲ ਲਵੋ। ਉਬਾਲਣ ਤੋਂ ਬਾਅਦ ਤੁਸੀਂ ਜਿੱਥੇ ਵੀ ਦਰਦ ਹੈ, ਉੱਥੇ ਇਸ ਦੇ ਪਾਣੀ ਦੀ ਟਕੋਰ ਕਰ ਸਕਦੇ ਹੋ। ਦੂਸਰਾ, ਤੁਸੀਂ ਇਹ ਪੱਤਿਆਂ ਨੂੰ ਭਾਂਡੇ ਵਿੱਚ ਪਾ ਕੇ ਉਬਾਲ ਲਵੋ, ਉਹ ਪਾਣੀ ਨਾਲ ਤੁਸੀਂ ਨਹਾ ਵੀ ਸਕਦੇ ਹੋ। ਤੁਹਾਡੇ ਕੁਝ ਦਿਨਾਂ ਦੇ ਵਿੱਚ ਇਹ ਲਗਾਤਾਰ ਕਰਨ ਨਾਲ ਸਰੀਰ ਦਾ ਜੋ ਵੀ ਦਰਦ ਹੈ, ਕਿਤੇ ਵੀ ਸਰੀਰ ਦੇ ਵਿੱਚ ਦਰਦ ਹੁੰਦਾ ਹੈ, ਉਹ ਤੁਹਾਡਾ ਇਹ ਦਰਦ ਦੂਰ ਕਰ ਦੇਵੇਗਾ। ਬਹੁਤ ਹੀ ਗੁਣਕਾਰੀ ਦਰਖਤ ਹੈ ਇਹ। ਇਹਦਾ ਨਾਂ ਹੈ ਸਮਾਲੂ। ਅਗਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਫੋਲੋ, ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।